ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਅੱਜ ਤੁਹਾਨੂੰ America ਦੇ ਵਿੱਚ ਇੱਕ ਲਾਈਵ ਰੇਡ ਪੈਂਦੀ ਦਾ ਵੀਡੀਓ ਦਿਖਾਉਣ ਜਾ ਰਿਹਾ। ਇੱਕ ਪਹਿਲਾਂ ਵੀ ਦਿਖਾ ਚੁੱਕਿਆ ਮੈਂ, ਜਿਹੜੀ ਕਿ ਬਹੁਤ ਜ਼ਿਆਦਾ ਪਿਆਰ ਦਿੱਤਾ ਸਾਡੇ ਪੰਜਾਬੀਆਂ ਨੇ, ਬਹੁਤ ਸਾਰੇ ਲੋਕਾਂ ਨੇ ਉਹਦੇ ਤੋਂ ਸਮਝ ਲਈ ਹੈ। ਪਰ ਜਿਹੜੀ ਅੱਜ ਵੀਡੀਓ ਤੁਹਾਡੇ ਸਾਹਮਣੇ ਮੈਂ ਦਿਖਾਉਣ ਜਾ ਰਿਹਾ, ਉਹਦੇ ਵਿੱਚ ਇੱਕ ਤਾਂ ਜਿਹੜੇ ਕਿ ਪੰਜਾਬੀਆਂ ਨੂੰ ਟਾਰਗੇਟ ਕਰ ਰਹੀ ਹੈ ਪੁਲਿਸ America ਦੀ, ਯਾਨੀ ਟਰੰਪ ਸਾਹਿਬ ਦੀ, ਔਰ ਦੂਜੀ ਵੀਡੀਓ ਜਿਹੜੀ ਮੈਂ ਤੁਹਾਨੂੰ ਦਿਖਾਊਂਗਾ, ਉਹਦੇ ਵਿੱਚ ਸਾਡੇ ਪੰਜਾਬੀਆਂ ਨੂੰ, ਜਿੰਨੇ ਵੀ ਭਾਰਤ ਵਿੱਚੋਂ ਹੋਰ ਵੀ ਸਟੇਟਾਂ ਚੋਂ ਜਾਂਦੇ ਨੇ ਨੌਜਵਾਨ, ਉਹ ਸਾਰੇ ਵੇਖ ਲੈਣ ਇਸ ਵੀਡੀਓ ਨੂੰ, ਤਾਂ ਕਿ ਤੁਹਾਨੂੰ ਆਉਣ ਵਾਲੇ ਟਾਈਮ ਦੇ ਵਿੱਚ ਇਸ ਤੋਂ ਜ਼ਰੂਰ ਇਸ ਦੀ ਸਿੱਖ ਮਿਲੇ ਕਿ ਉਧਰ ਹੁੰਦਾ ਕੀ ਹੈ। ਕਿਉਂ? ਕਿਉਂਕਿ ਪੰਜਾਬ ਦੇ ਲੋਕਾਂ ਨੂੰ ਜਾਂ ਫਿਰ ਭਾਰਤ ਦੇ ਲੋਕਾਂ ਨੂੰ ਕਹਿ ਲਓ, ਨੰਗਾ ਕਰਕੇ ਪੁਲਿਸ ਫੱਟਿਆਂ ਤੇ ਪਾ ਪਾ ਕੁੱਟ ਰਹੀ ਹੈ। ਤਾਂ ਇਹਦਾ ਅੱਜ ਤੁਹਾਡੇ ਸਾਹਮਣੇ ਮੈਂ ਇੱਕ ਐਸਾ ਖੁਲਾਸਾ ਕਰੂੰਗਾ ਜਿਹਦੇ ਨਾਲ ਸਾਡੇ ਪੂਰੇ ਭਾਰਤ ਵਾਸੀਆਂ ਨੂੰ ਔਰ ਪੰਜਾਬ ਦੇ ਸਾਡੇ, ਖਾਸ ਕਰਕੇ ਸਾਡੇ ਵਾਲੇ ਨੌਜਵਾਨਾਂ ਨੂੰ ਬਹੁਤ ਜ਼ਿਆਦਾ ਵੱਡਾ ਯਾਨੀ ਇੱਕ ਝਟਕਾ ਲੱਗਣਾ ਦੇਖ ਕੇ ਕਿ ਸਾਡੀ ਜਿਹੜੀ ਨਵੀਂ ਪਨੀਰੀ ਹੈ, ਜਿਹੜੀ America ਵੱਲ ਨੂੰ ਕੂਚ ਕਰਨ ਨੂੰ ਸੋਚ ਰਹੀ ਹੈ ਜਾਂ ਫਿਰ ਕੈਨੇਡਾ ਵੱਲ ਨੂੰ ਸੋਚ ਰਹੀ ਹੈ, ਖਾਸ ਕਰਕੇ ਮੁੱਦਾ America ਦਾ ਹੈ। ਤਾਂ ਇਹਦੇ ਵਿੱਚ ਵੀਡੀਓ ਦੇ ਤੁਸੀਂ ਦੇਖੋਗੇ ਜਿਹੜੀ ਲਾਈਵ ਰੇਡ ਪੈਂਦੀ ਹੈ, ਕੁੱਟਮਾਰ ਹੋ ਰਹੀ ਹੈ, ਔਰ ਦੂਸਰੀ ਵੀਡੀਓ ਦੇ ਵਿੱਚ ਨੰਗੇ ਕਰਕੇ ਨੌਜਵਾਨਾਂ ਨੂੰ ਫੱਟੇ ਦੇ ਉੱਤੇ ਪਾ ਕੇ ਬਹੁਤ ਜ਼ਿਆਦਾ ਯਾਨੀ ਇੱਕ ਕਹਿ ਸਕਦੇ ਜਿਵੇਂ ਇੱਕ ਬੁਰੇ ਤਰੀਕੇ ਦੇ ਨਾਲ ਯਾਨੀ ਟੌਰਚਰ ਕੀਤਾ ਜਾ ਰਿਹਾ। ਤਾਂ ਹੁਣ ਇਹ ਨੌਜਵਾਨੀ ਹੈ ਜਿਹੜੀ ਸਾਡੇ ਵਾਲੇ ਪੰਜਾਬ ਦੀ, ਮੈਨੂੰ ਨਹੀਂ ਲੱਗਦਾ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਉਹ ਲੋਕ ਉਹ ਸੋਚਣਗੇ ਕਿ ਅਸੀਂ America ਜਾਣਾ ਜਾਂ ਕਿਸੇ ਹੋਰ ਵੀ ਮੁਲਕ ਬਾਰੇ ਸੋਚ ਲੈਣਗੇ, ਕਿਉਂਕਿ ਦਰਅਸਲ ਇਹ ਵੀਡੀਓ ਹੀ ਇਹੋ ਜਿਹਾ ਹੈ ਜਿਹਦੇ ਨਾਲ ਪੰਜਾਬ ਹੀ ਨਹੀਂ ਬਲਕਿ ਹੋਰ ਵੀ ਕਈ ਸੂਬਿਆਂ ਦੇ ਲੋਕ ਜਿਹੜੇ ਸਾਡੇ ਵਾਲੇ ਮੁਲਕ ਦੇ ਵਿੱਚੋਂ ਜਾਂਦੇ ਨੇ, ਉਹਨਾਂ ਲੋਕਾਂ ਨੂੰ ਬੇਹੱਦ ਜ਼ਿਆਦਾ ਯਾਨੀ ਇਸ ਗੱਲ ਦਾ ਸਿੱਧੇ ਤੌਰ ਤੇ ਕਹੀਏ ਝਟਕਾ ਵੀ ਲੱਗ ਸਕਦਾ ਹੈ, ਸਿੱਖ ਵੀ ਮਿਲ ਸਕਦੀ ਹੈ। ਤਾਂ ਹੁਣ ਮੈਂ ਤੁਹਾਨੂੰ ਪਹਿਲਾਂ ਇਹਦਾ ਵੀਡੀਓ ਦਿਖਾਊਂਗਾ, ਜਿਹਦੇ ਵਿੱਚ ਪਹਿਲਾਂ ਤੁਸੀਂ ਇਸ ਰੇਡ ਪੈਂਦੀ ਦਾ ਵੀਡੀਓ ਦੇਖੋ, ਉਸ ਤੋਂ ਬਾਅਦ ਮੈਂ ਜਿਹੜੀ ਪੁਲਿਸ ਕੁੱਟ ਰਹੀ ਹੈ ਫੱਟੇ ਤੇ ਪਾ ਕੇ, ਉਹਦਾ ਕੀ ਮਾਮਲਾ, ਉਹ ਵੀ ਸਾਰਾ ਦਿਖਾਉਣ ਜਾ ਰਿਹਾ। ਆਹ ਪਹਿਲਾਂ ਆਹ ਵੀਡੀਓ ਦੇਖ ਲਓ ਕਿ ਪੁਲਿਸ ਲਾਈਵ ਰੇਡ ਕਿਵੇਂ ਪੈਂਦੀ ਹੈ, ਦੇਖੋ।
ਵੀ America ਦੇ ਵਿੱਚ ਛਾਪੇਮਾਰੀ ਬਹੁਤ ਹੋ ਰਹੀ ਆ ਸਾਰੀਆਂ ਜਗ੍ਹਾ ਤੇ, ਤੇ ਮੈਂ ਹੈਗਾ ਸ਼ਿਕਾਗੋ ਸਟੇਟ ਦੇ ਵਿੱਚ, ਤੇ ਆਪਣੇ ਸਟੇਟ ਦੇ ਵਿੱਚ ਜਿੰਨੇ ਵੀ ਆਪਣੇ ਭਰਾ ਕੰਮ ਕਰਦੇ ਆ ਜਾਂ ਜਿਹੜੇ ਕਰਜ਼ਾ ਚੱਕ ਕੇ ਆਏ ਹੋਏ ਆ, ਜਿੱਦਾਂ ਵੀ ਕਰਕੇ, ਤੇ ਆਪਦਾ ਸੇਫ ਰਹੋ, ਕੇਅਰਫੁਲ ਰਹੋ ਜਿੰਨਾ ਹੋ ਸਕਦਾ ਨਾ।
ਇੰਪੋਰਟੈਂਟ ਖਬਰ ਹੈ ਜੀ ਇਮੀਗ੍ਰੇਸ਼ਨ ਦੀਆਂ ਰੇਡਾਂ ਬਾਰੇ। ਜਿਹੜੀ ਸਰਕਾਰ ਇਹ ਰੇਡਾਂ ਕਰ ਰਹੀ ਹੈ ਅੱਡ ਅੱਡ ਜਗ੍ਹਾ ਤੇ, ਰੇਡਸ ਜ਼ਿਆਦਾ New York, new jersey, California, Denver, Colorado ਤੇ ਇਹਦੇ ਨਾਲ ਨਾਲ ਸ਼ਿਕਾਗੋ ਤੇ ਫਿਲਾਡੈਲਫੀਆ ਦੇ ਵਿੱਚ ਹੋਈਆਂ ਨੇ।
ਸੋ ਯੂਐਸ ਦੇ ਵਿੱਚ ਟਰੰਪ ਦੇ ਐਗਜ਼ੀਕਿਊਟਿਵ ਆਰਡਰ ਤੋਂ ਬਾਅਦ ਜਿਹੜੀਆਂ ਇਮੀਗ੍ਰੇਸ਼ਨ ਨੇ ਆਪਣੀਆਂ ਰੇਡਸ ਆ, ਉਹ ਕਰਨੀਆਂ ਸ਼ੁਰੂ ਕਰਤੀਆਂ ਨੇ। ਸ਼ਿਕਾਗੋ, ਮਿਆਮੀ ਤੇ ਨਿਊਯਾਰਕ ਵਰਗੀਆਂ ਜਿਹੜੀਆਂ ਵੱਡੀਆਂ ਸਿਟੀਜ਼ ਨੇ, ਉਹਨਾਂ ਤੋਂ ਪਹਿਲਾਂ ਉਹਨਾਂ ਨੇ ਸ਼ੁਰੂ ਕੀਤੀ।
USA Mexico border ਦੀ ਕ੍ਰੋਸਿੰਗ ਚੱਲ ਰਹੀ ਹੈ ਜੀ। ਇਲਾਕਾ ਆ ਕੈਲੀਫੋਰਨੀਆ ਦਾ। ਇੱਥੇ ਵੀ ਬਾਰਡਰ ਵਾਲ ਬਣ ਜਾਣੀ ਆ, ਬਟ ਅਜੇ ਬਣੀ
ਤੇ ਲੈ ਵੀ ਪੰਜਾਬੀਓ, ਹੁਣ ਜਿਹੜੀ ਦੂਸਰੀ ਵੀਡੀਓ ਦੇਖਣ ਜਾ ਰਹੇ ਆ ਤੁਸੀਂ, ਇਹਦੇ ਵਿੱਚ ਪੁਲਿਸ ਨੰਗਾ ਕਰਕੇ ਕਿਵੇਂ ਕੁੱਟਦੀ ਹੈ, ਇਹ ਵੀ ਦੇਖ ਲਓ ਜਰਾ। ਉਸ ਤੋਂ ਬਾਅਦ ਸਾਡੇ ਵਾਲੇ ਪੰਜਾਬੀ ਮੈਨੂੰ ਨਹੀਂ ਲੱਗਦਾ ਜਾਣਗੇ, ਦੇਖਣੀ ਜ਼ਰੂਰੀ ਹੈ ਕਿਉਂਕਿ ਸਿੱਖ ਮਿਲ ਰਹੀ ਹੈ ਇਹਦੇ ਤੋਂ। ਦੇਖੋ।
तो एक बात और, वो आपके पेरेंट्स 50 लाख दे के भेज रहे हैं ना, 30% बंदे तो बीच में ही पनामा में मर जाएंगे, कहीं पे मैक्सिको में मर जाएंगे। मैंने ऐसी ऐसी वीडियोस देखी हैं, मैक्सिको की पुलिस आपको पकड़ के फट्टे पे लिटा के, लकड़ी के फट्टे पे आपको नंगा करके फट्टे से पीट रही है। मैंने ऐसी वीडियोस देखी है, मैं इस वीडियो में डालना नहीं चाहता, अगर मन सा करा ब्लर करके मैं डाल भी दूंगा, पर मैं डालना नहीं चाहता। जिसकी भी वीडियो है उसका सब कुछ मैं ब्लर कर दूंगा और फिर डालूंगा। फट्टे से पीट रही है, सोचो वो वीडियो आपके पेरेंट्स तक पहुंचेगी तो कैसा लगेगा कि उन्होंने आपको पैसे भी लगाए, पैसा तो उनके लिए कुछ है ही नहीं, आपकी खुशी के लिए कर रहे हो पैसे का तो, पर वो देखेंगे भाई हमारा बच्चा ऐसे पिट रहा है, किस बात की कमाई यार। अगर
ਆ ਜਿਹੜਾ ਇਹ ਨੌਜਵਾਨ ਸੀ, ਇਹ ਇੰਡੀਆ ਦਾ ਹੀ ਨੌਜਵਾਨ ਹੈ। ਇਹਨੇ ਬੰਦੇ ਨੇ ਜਿਹੜੀ ਕਿ ਉੱਥੇ ਵੀਡੀਓ ਬਣਾਈ ਹੈ, ਉੱਥੇ ਇਹ ਗੱਲ ਸਾਰੀ ਦੱਸੀ ਹੈ ਕਿ ਪੰਜਾਬ ਦੇ ਸਾਡੇ ਜਿੰਨੇ ਨੌਜਵਾਨ ਆ ਜਾਂ ਫਿਰ ਭਾਰਤ ਵਾਸੀ ਕਹਿ ਲਈਏ, ਹੋਰ ਵੀ ਅਲੱਗ-ਅਲੱਗ ਸਟੇਟਾਂ ਦੇ ਵਿੱਚੋਂ America ਜਾਂਦੇ ਨੇ, ਤਾਂ ਉੱਥੇ ਦੱਸਿਆ ਗਿਆ ਕਿ ਨੰਗੇ ਕਰਕੇ ਪੁਲਿਸ, ਜਿਹੜੀ ਕਿ ਮੈਕਸੀਕੋ ਦੀ ਪੁਲਿਸ ਹੈ, ਨੰਗੇ ਕਰਕੇ ਕੁੱਟਦੀ ਹੈ ਸਾਡੇ ਪੰਜਾਬ ਵਾਲੇ ਲੋਕਾਂ ਨੂੰ ਤੇ ਬਾਕੀ ਜਿਹੜੇ ਸਟੇਟਾਂ ਦੇ ਜਾਂਦੇ ਨੇ। ਇਹਦੇ ਵਿੱਚ ਕੋਈ ਦੋ ਰਾਇਵਾਂ ਨਹੀਂ ਹੈਗੀਆਂ, ਕਿਉਂਕਿ ਅਕਸਰ ਤੁਹਾਨੂੰ ਪਤਾ ਹੈ ਕਿ ਪੰਜਾਬ ਦੇ ਲੋਕਾਂ ਦੀਆਂ ਅਲੱਗ-ਅਲੱਗ ਜਿਹੜੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾਂਦਾ ਬਾਰਡਰ ਦੇ ਉੱਤੇ। ਇੱਕ ਜਿਹੜੀ ਬਰਾਊਨ ਕੰਧ ਹੈ, ਉਹ ਇੱਕ ਲੋਹੇ ਦੀ ਕੰਧ ਬਣੀ ਹੋਈ ਆ, ਇੱਕ ਸਰੀਆ ਟਾਈਪ ਦਾ ਯਾਨੀ ਐਂਗਲ ਟਾਈਪ ਦੀ ਕੰਧ ਆ, ਉਹਨੂੰ ਹੱਥ ਪਾ ਕੇ ਚੜ੍ਹਿਆ ਵੀ ਜਾਂਦਾ, ਬਾਹਲੇ ਰੱਸੇ ਰੁੱਸੇ ਨਾਲ ਚੜ੍ਹ ਜਾਂਦੇ ਆ। ਉਹ ਮੈਂ ਚੰਗੀ ਤਰ੍ਹਾਂ ਉਹਦਾ ਵੀ ਵੀਡੀਓ ਦੇਖਿਆ। ਔਰ ਹੁਣ ਪੰਜਾਬ ਦੇ ਸਾਡੇ ਵਾਲੇ ਲੋਕਾਂ ਨੂੰ ਮੈਨੂੰ ਲੱਗਦਾ ਵੀ ਜਿਵੇਂ ਇਸ ਗੱਲ ਤੋਂ ਬੇਹੱਦ ਜ਼ਿਆਦਾ ਸਿੱਖ ਮਿਲਣੀ ਆ। ਜਿੰਨੇ ਮਾਪਿਓ ਦੇਖਣਗੇ ਲੋਕਾਂ ਦੇ, ਤਾਂ ਉਹਨਾਂ ਨੂੰ ਜ਼ਰੂਰੀ ਹੈ, ਇੱਕ ਪਾਸੇ ਤੁਸੀਂ 50 ਲੱਖ ਰੁਪਈਆ ਲਾ ਦਿੰਦੇ ਆ, ਦੂਜੇ ਪਾਸੇ ਉਹਨਾਂ ਨੂੰ ਫੇਰ ਵੀ ਯਾਨੀ ਉਸੇ ਝੰਜਟ ਦੇ ਵਿੱਚ ਫਸਾ ਦਿੰਦੇ ਹੋ। ਮੈਕਸੀਕੋ ਦੇ ਵਿੱਚ, ਪਨਾਮਾ ਦੇ ਜੰਗਲਾਂ ਦੇ ਵਿੱਚ, ਪਨਾਮਾ ਦੇ ਜੰਗਲਾਂ ਦੇ ਵਿੱਚ 30-40 ਬੰਦੇ 80 ਬੰਦਿਆਂ ਚੋਂ ਪਿੱਛੇ ਰਹਿ ਜਾਂਦੇ ਨੇ। ਇਹ ਅੰਕੜੇ ਹਰ ਵਾਰ ਦੇ ਨੇ। ਤਾਂ ਫਿਰ ਉਹਨਾਂ ਦਾ ਤਾਂ ਪਤਾ ਹੀ ਨਹੀਂ ਲੱਗਦਾ, ਕਹਿੰਦੇ ਪਿੰਜਰ ਮਿਲਦੇ ਨੇ ਜੀ, ਸੱਪ ਲੜ ਜਾਂਦੇ ਨੇ ਜੀ, ਬਹੁਤ ਸਾਰੀਆਂ ਘਟਨਾਵਾਂ ਵਾਪਰ ਜਾਂਦੀਆਂ ਨੇ।
ਤੇ ਫੇਰ ਸਾਡੇ ਵਾਲੇ ਪੰਜਾਬੀਆਂ ਨੂੰ ਯਾਰ ਸਮਝ ਕਿਉਂ ਨਹੀਂ ਆਉਂਦੀ? ਜਿਹੜਾ ਬੰਦਾ 50 ਲੱਖ ਲਾ ਸਕਦਾ, ਉਹ ਬੰਦਾ ਆਪਣੇ ਪੰਜਾਬ ਦੀ ਧਰਤੀ ਤੇ ਕੋਈ ਵੀ ਕੰਮਕਾਜ ਆਪਣਾ ਚਲਾ ਵੀ ਸਕਦਾ। ਤੇ ਸਾਡੇ ਵਾਲਿਆਂ ਨੂੰ ਪਈ ਆ ਕਹਿੰਦੇ ਅਮਰੀਕਾ ਹੀ ਜਾਣਾ। ਉਹ ਭਾਈ ਅਮਰੀਕਾ ਦੇ ਵਿੱਚ ਬੇਹੱਦ ਜ਼ਿਆਦਾ ਹੁਣ ਜਿਹੜੀ ਅੱਜ ਦੇ ਦੌਰ ਦੀ ਗੱਲ ਹੈ। ਔਰ ਤੁਹਾਨੂੰ ਮੈਂ ਇੱਕ ਹੋਰ ਗੱਲ ਦੱਸਦਾ, ਸਖਤੀ ਤਾਂ ਬਹੁਤ ਹੈ। ਇੱਕ ਹੋਰ ਗੱਲ ਦੱਸਦਾ ਜਿਹੜੀ ਬੜੀ ਹੀ ਇੰਪੋਰਟੈਂਟ ਗੱਲ ਹੈ ਸੁਣਨ ਵਾਲੀ। ਕਹਿੰਦੇ ਨੇ ਜੀ ਚੌਥਾ ਜਹਾਜ਼ ਤਿਆਰ ਹੋ ਚੱਲਿਆ। ਮੈਂ ਤੁਹਾਨੂੰ ਅੱਜ ਇਹਦੇ ਵਿੱਚ ਇੱਕ ਗੱਲ ਸਾਫ਼ ਕਰ ਦੇਣੀ ਚਾਹੁੰਦਾ ਤੇ ਮੈਂ ਅਗਲਾ ਵੀਡੀਓ ਬਣਾਉਣ ਜਾ ਰਿਹਾ। ਇੱਕ ਜਹਾਜ਼ ਨਹੀਂ ਬਲਕਿ ਕਈ ਜਹਾਜ਼ ਇਕੱਠੇ ਆਉਣੇ ਨੇ ਤੇ ਪੂਰੇ ਹਿੰਦੁਸਤਾਨ ਪੱਧਰ ਤੇ ਹਾਹਾਕਾਰ ਮਚਣੀ ਹੈ ਕਿ ਅੱਜ ਪੰਜਾਬ ਦੇ ਅਲੱਗ-ਅਲੱਗ ਸਟੇਟਾਂ ਦੇ ਵਿੱਚ ਜਾਂ ਫਿਰ ਪੰਜਾਬ ਦੀ ਧਰਤੀ ਤੋਂ ਬਾਹਰਲੇ ਪਾਸੇ ਯਾਨੀ ਹੋਰ ਸੂਬਿਆਂ ਦੇ ਵਿੱਚ ਉਹਨਾਂ ਜਹਾਜ਼ਾਂ ਨੂੰ ਲੈਂਡ ਕਰਵਾਇਆ ਜਾਊਗਾ। ਅਮਰੀਕਾ ਦੇ ਵਿੱਚੋਂ ਕਈ ਕਈ ਜਹਾਜ਼ ਇਕੱਠੇ ਭਰ ਕੇ ਆਉਣ ਲੱਗੇ ਨੇ। ਇਹਦਾ ਵੀਡੀਓ ਅਗਲੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦਿਖਾਉਣ ਵੀ ਜਾ ਰਿਹਾ, ਕਿਉਂਕਿ ਇੱਕ ਜਹਾਜ਼ ਨਹੀਂ, ਲੜੀਵਾਰ ਕਈ ਆ ਚੁੱਕੇ ਨੇ ਔਰ ਕਈ ਹਲੇ ਹੋਰ ਆਉਣੇ ਨੇ। ਪਰ ਜਿਹੜਾ ਸਭ ਤੋਂ ਵੱਡਾ ਮਾਮਲਾ ਹੈ ਕਿ ਬਹੁਤ ਸਾਰੇ ਜਹਾਜ਼ਾਂ ਦਾ ਇਕੱਠਾ ਆ ਜਾਣਾ, ਉਹ ਵੀ ਵੀਡੀਓ ਤੁਹਾਡੇ ਸਾਹਮਣੇ ਧਰੂੰਗਾ। ਜਿੰਨੇ ਵੀ ਭੈਣ ਭਰਾ ਤੁਸੀਂ ਨਵੇਂ ਚੈਨਲ ਤੇ ਹੋ, ਸਬਸਕ੍ਰਾਈਬ ਜਰੂਰ ਕਰ ਲਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜਰੂਰ ਕਰ ਲੈਣਾ ਜੀ। ਧੰਨਵਾਦ।